ਚਾਹ ਵਾਲੀ ਕੁੜੀ ਦੋਸਤੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ viral ਹੋ ਰਹੀ ਆ। ਲੋਕਾਂ ਨੇ ਬਹੁਤ ਜ਼ਿਆਦਾ ਹਮਦਰਦੀ ਦਿਖਾਈ, ਕਿਸੇ ਨੇ ਲੱਖ ਰੁਪਇਆ ਦਿੱਤਾ, ਕਿਸੇ ਨੇ ਦੋ ਲੱਖ ਦਿੱਤਾ, ਗਰੀਬ ਸਮਝ ਕੇ ਵੀ ਇਹ ਕੁੜੀ ਜਿਹੜਾ ਆਪਣਾ ਟੱਬਰ ਪਾਲਦੀ ਹੈ। ਪਰ ਦੋਸਤੋ, ਇਹ ਕੁੜੀ ਇੰਨੀ ਸ਼ੈਤਾਨ ਨਿਕਲੇਗੀ ਕਿਸੇ ਨੂੰ ਪਤਾ ਵੀ ਨਹੀਂ ਸੀ। ਦੋਸਤੋ, ਲੋਕਾਂ ਦੀ ਹਮਦਰਦੀ ਜਿੱਤਣ ਲਈ ਇਸ ਨੇ ਆਪਣੇ ਪਿਓ ਨੂੰ ਜਿਹੜਾ ਮਰਿਆ ਕਰਾਰ ਦਿੱਤਾ, ਆਪਣੇ ਪਿਓ ਨੂੰ ਜਿਉਂਦੇ ਨੂੰ ਹੀ ਮਾਰ ਦਿੱਤਾ। ਪਰ ਜਦੋਂ ਇਸ ਕੁੜੀ ਦੀਆਂ ਇੰਟਰਵਿਊਆਂ ਸਾਹਮਣੇ ਆਈਆਂ ਵੀ ਮੇਰਾ ਪਿਓ ਜਿਹੜਾ ਮਰ ਚੁੱਕਿਆ, ਉਸ ਤੋਂ ਬਾਅਦ ਅਚਾਨਕ ਇਸ ਕੁੜੀ ਦਾ ਜਿਹੜਾ ਪਿਤਾ ਉਹ ਸਾਹਮਣੇ ਆਇਆ ਤੇ ਉਸਦੇ ਉਸਨੇ ਜਿਹੜੀ ਆਪਣੇ ਨਾਲ ਬੀਤੀ ਸਾਰੀ ਹੱਡ ਬੀਤੀ ਦੱਸੀ ਵੀ ਜਿਹੜੀ ਮੇਰੀ ਮਾਤਾ ਨੂੰ ਇਹ ਬਹੁਤ ਬੁਰਾ ਬੋਲਦੇ ਆ ਤੇ ਮੈਨੂੰ ਕਹਿੰਦੇ ਆ ਵੀ ਉਸ ਨੂੰ ਛੱਡ ਦੇ ਤੇ ਉਦੋਂ ਬਾਅਦ ਜਿਹੜਾ ਮੈਂ ਤੁਹਾਡੇ ਨਾਲ ਰਹਿਣ ਲੱਗ ਜੂੰਗਾ। ਇਹ ਸਾਰਾ ਟੱਬਰ ਇਸ ਤਰੀਕੇ ਨਾਲ ਜਿਹੜਾ ਇਸ ਆਪਦੇ ਪਿਤਾ ਨੂੰ ਟੌਰਚਰ ਕਰ ਰਿਹਾ ਸੀ। ਪਰ ਦੋਸਤੋ, ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਉਹਦੇ ਪਿਤਾ ਨੂੰ ਗਾਲਾਂ ਦਿੱਤੀਆਂ, ਪਰ ਦੋਸਤੋ ਉਸਦੇ ਪਿਤਾ ਨੇ ਕਿਹਾ ਵੀ ਮੈਂ ਆਪਣੀ ਮਾਤਾ ਨੂੰ ਜਿਹੜਾ ਨਹੀਂ ਛੱਡ ਸਕਦਾ ਕਿਉਂਕਿ ਮਾਂ ਨੇ ਮੈਨੂੰ ਜਨਮ ਦਿੱਤਾ ਹੈ। ਤੇ ਦੋਸਤੋ, ਹੁਣ ਜਿਹੜੀ ਚਾਹ ਵਾਲੀ ਕੁੜੀ ਆ ਉਹ ਕਹਿ ਰਹੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਮੇਰੇ ਪਿਤਾ ਨੂੰ ਜਿਹੜਾ ਮੇਥੋਂ ਮਰਿਆ ਕਰਾਰ ਦਿੱਤਾ ਗਿਆ। ਤਾਂ ਦੋਸਤੋ, ਬਹੁਤ ਵੱਡੀ ਗਲਤੀ ਇਸ ਕੁੜੀ ਨੇ ਕੀਤੀ, ਆਪਦੇ ਜਿਉਂਦੇ ਪਿਤਾ ਨੂੰ ਹੀ ਮਾਰ ਦਿੱਤਾ ਸਿਰਫ ਪੈਸੇ ਇਕੱਠੇ ਕਰਨ ਦੇ ਵਾਸਤੇ। ਕਿਸੇ ਤੋਂ ਲੱਖ ਇਕੱਠਾ ਕੀਤਾ, ਕਿਸੇ ਤੋਂ ਦੋ ਲੱਖ ਇਕੱਠਾ ਕੀਤਾ। ਪਰ ਦੋਸਤੋ, ਹੁਣ ਜਿਹੜੀ ਇਸ ਕੁੜੀ ਦੀ ਕਰਤੂਤ ਉਹ ਲੋਕਾਂ ਸਾਹਮਣੇ ਆ ਗਈ ਵੀ ਇਸ ਤਰੀਕੇ ਨਾਲ ਜਿਹੜਾ ਲੋਕਾਂ ਤੋਂ ਪੈਸੇ ਠੱਗ ਰਹੀ ਸੀ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਇਹ ਕੁੜੀ ਗਲਤ ਆ ਜਾਂ ਫਿਰ ਇਹਦਾ ਪਿਤਾ ਗਲਤ ਆ? ਕਮੈਂਟਾਂ ਵਿੱਚ ਜ਼ਰੂਰ ਦੱਸੋ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ।